ਜਾਅਲੀ ਮੇਅਰ ਹੈ, ਨਾ ਉਹਦੇ ਕੋਲ ਪਾਵਰ ਹੈ, ਨਾ ਉਹਦੇ ਕੋਲ ਕੋਈ ਮੈਜੋਰਿਟੀ ਹੈ। ਦੇਖੋ, ਧੱਕੇ ਨਾਲ ਉਹਨੂੰ ਥੋਪਿਆ ਗਿਆ ਹੈ। ਵਾਅਦਾ ਕੀਤਾ ਹੈ, ਲੋਕਾਂ ਦੇ ਕੀਤੇ ਹੋਏ ਵਾਅਦੇ ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਪੂਰੀ ਲੜਾਈ ਲੜਾਂਗੇ। ਗੱਲ ਹੈ ਕਿ ਸਾਡੇ ਅੰਮ੍ਰਿਤਸਰ ਦਾ ਜਿਹੜਾ ਮੇਅਰ, ਜਾਅਲੀ ਮੇਅਰ ਬੈਠਾ, ਜਿਹਦੇ ਕੋਲ ਮੈਜੋਰਿਟੀ ਨਹੀਂ ਹੈ ਕਾਉਂਸਲਰ ਦੀ। ਢਾਈ ਮਹੀਨੇ ਹੋ ਗਏ ਨੇ। ਐਸ ਪਰ ਐਕਟ ਔਰ ਰੂਲ ਦੇ ਹਿਸਾਬ ਦੇ ਨਾਲ ਮਹੀਨੇ 'ਚ ਇੱਕ ਵਾਰੀ ਮੀਟਿੰਗ ਬੁਲਾਉਣੀ ਚਾਹੀਦੀ ਹੈ। ਲੋਕਾਂ 'ਚ ਇਸ ਵੇਲੇ ਤਰਾਹ ਤਰਾਹ ਮੱਚੀ ਪਈ ਹੈ ਡਿਵੈਲਪਮੈਂਟ ਪੱਖੋਂ। ਕਮਿਸ਼ਨਰ ਕੋਲ ਗਏ, ਇਹ ਜਾਅਲੀ ਮੇਅਰ ਕੋਲ ਤਾਂ ਅਸੀਂ ਜਾਣਾ ਨਹੀਂ, ਨਾ ਹੀ ਸਾਡੇ ਕਿਸੇ ਕਾਉਂਸਲਰ ਨੇ ਜਾਣਾ।
ਉਹੀ ਕਹਿਣ ਲੱਗੀ।
ਡਿਵੈਲਪਮੈਂਟ ਦਾ ਕੰਮ ਅੱਜ ਤੱਕ ਨਹੀਂ ਹੋ ਪਾਇਆ।
ਅੰਮ੍ਰਿਤਸਰੀ ਕਾਂਗਰਸੀ ਕੌਂਸਲਰਸ ਦੇ ਵੱਲੋਂ ਅੱਜ ਐਮਸੀ ਕਮਿਸ਼ਨਰ ਦੇ ਨਾਲ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ, ਖਾਸ ਅੰਮ੍ਰਿਤਸਰ ਸ਼ਹਿਰ ਦੇ ਡਿਵੈਲਪਮੈਂਟ ਦੇ ਮੁੱਦਿਆਂ ਨੂੰ ਲੈ ਕੇ। ਕੀ ਕੀ ਕੁਝ ਮੀਟਿੰਗ ਦੇ ਵਿੱਚ ਅਹਿਮ ਜਿਹੜੇ ਫੈਸਲੇ ਲਿੱਤੇ ਗਏ ਨੇ ਜਾਂ ਮੀਟਿੰਗ ਦੇ ਵਿੱਚ ਕੀ ਵਿਚਾਰ ਕੀਤੇ ਗਏ ਨੇ, ਮੇਰੇ ਨਾਲ Vikas Soni ਸਰ ਮੌਜੂਦ ਨੇ। ਸਰ, ਅੱਜ ਤੁਸੀਂ ਐਮਸੀ ਕਮਿਸ਼ਨਰ ਦੇ ਨਾਲ ਮੁਲਾਕਾਤ ਕੀਤੀ ਹੈ, ਖਾਸ ਸ਼ਹਿਰ ਦੇ ਡਿਵੈਲਪਮੈਂਟ ਦੇ ਮੁੱਦਿਆਂ ਨੂੰ ਲੈ ਕੇ ਕੀ ਕੀ ਗੱਲਬਾਤ?
ਸੋ ਮੈਡਮ, ਪਿਛਲੇ ਢਾਈ ਮਹੀਨਿਆਂ ਤੋਂ ਕਾਰਪੋਰੇਸ਼ਨ ਦਾ ਹਾਊਸ ਦੀ ਮੀਟਿੰਗ ਨਹੀਂ ਬੁਲਾਈ ਗਈ। ਸੋ ਬਹੁਤ ਸਾਰੇ ਮੁੱਦੇ ਜਿਹੜੇ ਹਾਊਸ ਤੋਂ ਪਾਸ ਹੋਣੇ ਹੁੰਦੇ ਆ, ਹਾਊਸ ਨੇ ਉਹਦੀ ਅ, ਇੱਕ ਅਪਰੂਵਲ ਦੇਣੀ ਹੁੰਦੀ ਹੈ। ਉਹ ਇਕੱਲੇ ਕੋਈ ਕਾਉਂਸਲਰ ਜਾਂ ਕੋਈ ਅਫਸਰ ਜਾਂ ਕਮਿਸ਼ਨਰ ਸਾਹਿਬ ਆਪਣੇ ਲੈਵਲ ਤੇ ਨਹੀਂ ਕਰ ਸਕਦੇ। ਸੋ ਅੱਜ ਸਮੁੱਚੇ ਕਾਂਗਰਸ ਦੇ ਕਾਉਂਸਲਰਾਂ ਨੇ ਅੱਜ ਇੱਕ ਕਮਿਸ਼ਨਰ ਸਾਹਿਬ ਨੂੰ ਲੈਟਰ ਦਿੱਤੀ ਹੈ ਕਿ ਢਾਈ ਮਹੀਨੇ ਹੋ ਗਏ ਨੇ, ਐਸ ਪਰ ਐਕਟ ਔਰ ਰੂਲ ਦੇ ਹਿਸਾਬ ਦੇ ਨਾਲ ਮਹੀਨੇ 'ਚ ਇੱਕ ਵਾਰੀ ਮੀਟਿੰਗ ਬੁਲਾਉਣੀ ਚਾਹੀਦੀ ਹੈ। ਪਰ ਅਫਸੋਸ ਦੀ ਗੱਲ ਹੈ ਕਿ ਸਾਡੇ ਅੰਮ੍ਰਿਤਸਰ ਦਾ ਜਿਹੜਾ ਮੇਅਰ, ਜਾਅਲੀ ਮੇਅਰ ਬੈਠਾ, ਜਿਹਦੇ ਕੋਲ ਮੈਜੋਰਿਟੀ ਨਹੀਂ ਹੈ ਕਾਉਂਸਲਰ ਦੀ, ਇਸ ਕਰਕੇ ਉਹ ਹਾਊਸ ਦੀ ਮੀਟਿੰਗ ਨਹੀਂ ਬੁਲਾ ਸਕਦਾ ਔਰ ਨਾ ਹੀ ਉਹ ਕੰਮ ਪਾਸ ਕਰ ਸਕਦਾ। ਪਿਛਲੀ ਵਾਰੀ ਵੀ ਜਿਹੜੇ ਕੰਮ ਹੈ ਉਹ ਧੱਕੇ ਨਾਲ ਹੀ ਪਾਸ ਕੀਤੇ ਗਏ ਨੇ ਔਰ ਉਹ ਕੰਮ ਸਿਰਫ ਉਹ ਪਾਸ ਕੀਤੇ ਗਏ ਜਿਹੜੇ ਇਹਨਾਂ ਦੇ ਆਪਣੀ ਮਰਜ਼ੀ ਦੇ ਸੀ, ਜਿਹਦੇ 'ਚ ਮੈਂ ਸਮਝਦਾ ਕਿ ਇਹਨਾਂ ਦਾ ਆਪਣਾ ਕੋਈ ਪਰਸਨਲ ਇੰਟਰਸਟ ਸੀ, ਉਹ ਕੰਮ ਇਹਨਾਂ ਨੇ ਪਾਸ ਕੀਤੇ ਨੇ। ਪਰ ਉਹ ਵੀ ਕੋਈ ਕੰਮ ਸਿਰੇ ਹਾਲੇ ਤੱਕ ਨਹੀਂ ਚੜ੍ਹਿਆ, ਕੋਈ ਡਿਵੈਲਪਮੈਂਟ ਦਾ ਕੰਮ ਅੱਜ ਤੱਕ ਨਹੀਂ ਹੋ ਪਾਇਆ। ਬਾਰਿਸ਼ਾਂ ਦਾ ਦਿਨ ਹੈ, ਡੀਸਿਲਟਿੰਗ ਨਹੀਂ ਹੋ ਰਹੀ, ਪੀਣ ਵਾਲਾ ਪਾਣੀ ਲੋਕਾਂ ਨੂੰ ਗੰਦਾ ਆ ਰਿਹਾ ਹੈ। ਟਿਊਬਵੈੱਲ ਗਰਮੀ ਕਰਕੇ ਸਪਲਾਈ ਪਾਣੀ ਦੀ ਜ਼ਿਆਦਾ ਲੋਕਾਂ ਨੂੰ ਡਿਮਾਂਡ ਹੁੰਦੀ ਹੈ, ਟਿਊਬਵੈੱਲ ਬੈਠ ਰਹੇ ਨੇ, ਕੋਈ ਨਵਾਂ ਟਿਊਬਵੈੱਲ ਨਹੀਂ ਲੱਗਿਆ। ਲੋਕਾਂ 'ਚ ਇਸ ਵੇਲੇ ਤਰਾਹ ਤਰਾਹ ਮੱਚੀ ਪਈ ਹੈ ਡਿਵੈਲਪਮੈਂਟ ਪੱਖੋਂ। ਸੋ ਇਹ ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਅਸੀਂ ਆਵਾਜ਼ ਚੁੱਕਾਂਗੇ। ਅਸੀਂ ਕਮਿਸ਼ਨਰ ਕੋਲ ਗਏ, ਇਹ ਜਾਅਲੀ ਮੇਅਰ ਕੋਲ ਤਾਂ ਅਸੀਂ ਜਾਣਾ ਨਹੀਂ, ਨਾ ਹੀ ਸਾਡੇ ਕਿਸੇ ਕਾਉਂਸਲਰ ਨੇ ਜਾਣਾ।
ਉਹੀ ਕਹਿਣ ਲੱਗੀ ਸੀ ਕਿ ਅਗਰ ਡਿਵੈਲਪਮੈਂਟ ਦੀ ਗੱਲ ਕੀਤੀ ਜਾਵੇ ਤਾਂ ਲੋਕ ਮੇਅਰ ਕੋਲ ਜਾਂਦੇ ਨੇ, ਕਿਉਂਕਿ ਸਾਫ਼ ਸਫਾਈ ਸ਼ਹਿਰ ਦਾ ਕੰਮ ਤਾਂ ਮੇਅਰ, ਤੁਸੀਂ ਉਹਨਾਂ ਕੋਲ ਕਿਉਂ ਨਹੀਂ ਗਏ?
ਜਾਅਲੀ ਮੇਅਰ ਹੈ, ਨਾ ਉਹਦੇ ਕੋਲ ਪਾਵਰ ਹੈ, ਨਾ ਉਹਦੇ ਕੋਲ ਕੋਈ ਮੈਜੋਰਿਟੀ ਹੈ। ਦੇਖੋ, ਧੱਕੇ ਨਾਲ ਉਹਨੂੰ ਥੋਪਿਆ ਗਿਆ ਹੈ ਔਰ ਉਹਨੂੰ ਆਪ ਨੂੰ ਵੀ ਪਤਾ ਹੈ। ਹਾਈ ਕੋਰਟ, ਮਾਨਯੋਗ ਹਾਈ ਕੋਰਟ 'ਤੇ ਸਾਡਾ ਕੇਸ ਚੱਲ ਰਿਹਾ। ਮੈਨੂੰ ਉਮੀਦ ਹੈ ਕਿ ਜਲਦੀ ਸਾਨੂੰ ਹਾਈ ਕੋਰਟ 'ਚ ਵੀ ਇਨਸਾਫ ਮਿਲ ਜਾਣਾ ਹੈ, ਇਹਨੂੰ ਅਸੀਂ ਲਾਹ ਦੇਣਾ ਹੈ। ਸੋ ਸਾਡਾ ਅਸੀਂ ਉਹਦੇ ਕੋਲ ਜਾਵਾਂਗੇ, ਚਾਹੇ ਕਿਸੇ ਹੋਰ ਪਾਰਟੀ ਦਾ ਕ- ਮੇਅਰ ਮੰਨਿਆ ਹੁੰਦਾ, ਅਸੀਂ ਜ਼ਰੂਰ ਜਾਂਦੇ, ਪਰ ਜੇ ਉਹਦੇ ਕੋਲ ਮੈਜੋਰਿਟੀ ਹੁੰਦੀ, ਉਹ ਮੈਜੋਰਿਟੀ 'ਚ ਆ ਕੇ ਬੈਠਦਾ, ਫਿਰ ਅਸੀਂ ਜ਼ਰੂਰ ਜਾਂਦੇ। ਕਮਿਸ਼ਨਰ ਕੰਪੀਟੈਂਟ ਅਥਾਰਟੀ ਹੈ, ਕਮਿਸ਼ਨਰ ਸਾਹਿਬ ਸਾਰੇ ਕੰਮ ਕਰਾ ਸਕਦੇ। ਅਸੀਂ ਕਮਿਸ਼ਨਰ ਕੋਲ ਜਾਵਾਂਗੇ, ਇਸ ਜਾਅਲੀ ਮੇਅਰ ਕੋਲ ਨਹੀਂ ਜਾਵਾਂਗੇ।
ਸ਼ਹਿਰ ਦੇ ਕਿਹੜੇ-ਕਿਹੜੇ ਕੰਮ? ਕਿਉਂਕਿ ਅਗਰ ਗੱਲ ਕੀਤੀ ਜਾਵੇ, ਮੇਅਰ ਵੱਲੋਂ ਰੋਜ਼ ਕਿਹਾ ਜਾਂਦਾ ਹੈ ਕਿ ਵਿਕਾਸ ਲਗਾਤਾਰ ਹੋ ਰਿਹਾ, ਲਗਾਤਾਰ ਜਿਹੜੇ ਕੰਮ ਨੇ ਉਹ ਕੀਤੇ ਜਾ ਰਹੇ ਨੇ, ਚਾਹੇ ਉਹ ਸੀਵਰੇਜ ਦੀ ਪ੍ਰੋਬਲਮ ਹੈ ਜਾਂ ਫਿਰ ਲਾਈਟਿੰਗ।
ਮੈਡਮ, ਤੁਸੀਂ ਸਾਰਾ ਦਿਨ ਸ਼ਹਿਰਾਂ 'ਚ ਘੁੰਮਦੇ ਹੋ, ਜਾਅਲੀ ਮੇਅਰ ਨੂੰ ਨਾਲ ਲੈ ਜਾਓ, ਆਪ ਆਪਣਾ ਕੈਮਰਾ ਨਾਲ ਲੈ ਜਾਓ, ਤੁਸੀਂ ਇਹਨੂੰ ਕਹੋ ਇੱਕ ਕੰਮ ਦਿਖਾ ਦੇ ਕਿ ਕਿਹੜਾ ਕੰਮ ਹੋ ਰਿਹਾ। ਸ਼ਹਿਰ ਦੀ ਸਿਰਫ ਨਜਾਇਜ਼ ਬਿਲਡਿੰਗਾਂ, ਜਿਹਦੇ 'ਚ ਇਹਦੇ ਸਾਰੇ ਰਿਸ਼ਤੇਦਾਰ ਆਪ ਇਨਵੋਲਵ ਹੋ ਕੇ ਆਪ ਬਣਵਾ ਰਹੇ ਨੇ, ਉਹ ਹੋ ਰਹੀ ਹੈ। ਅ, ਨਜਾਇਜ਼ ਬਿਲਡਿੰਗਾਂ ਦੀ ਸਾਰੀ ਹੋ ਰਹੀ ਹੈ। ਕੋਈ ਡਿਵੈਲਪਮੈਂਟ ਦਾ ਕੰਮ ਦੱਸ ਦਿਓ, ਜੇ ਇਹ ਕਰਾਉਂਦਾ ਹੋਵੇ ਤੇ ਤੁਸੀਂ ਦਿਖਾ ਦਿਓ, ਮੈਂ ਮੰਨ ਲਾਂਗਾ।
ਅੱਜ ਤੁਸੀਂ ਮੀਟਿੰਗ ਵੀ ਕੀਤੀ, ਜਿਸ ਦੇ ਵਿੱਚ ਐਮਸੀ ਕਮਿਸ਼ਨਰ ਵੱਲੋਂ ਕਿਹਾ ਗਿਆ ਕਿ ਡਿਵੈਲਪਮੈਂਟ ਦੇ ਕੰਮ ਲਗਾਤਾਰ ਹੋ ਰਹੇ ਨੇ, ਡੇਟਸ ਜਿਹੜੀਆਂ ਨੇ ਉਹ ਜਲਦੀ ਦੇ ਦਿੱਤੀਆਂ ਜਾਣ।
ਕਮਿਸ਼ਨਰ ਸਾਹਿਬ ਆਪ ਇਸ ਗੱਲ ਨੂੰ ਮੰਨਦੇ ਕਿ ਡਿਵੈਲਪਮੈਂਟ ਦੇ ਕੰਮ ਨਹੀਂ ਹੋ ਰਹੇ। ਪੈਸੇ ਉਹ ਕਹਿੰਦੇ ਆ ਸਾਡੇ ਕੋਲ ਆ ਗਏ ਨੇ, ਪਰ ਅਸੀਂ ਸਾਰਿਆਂ ਨੇ ਗੱਲ ਕੀਤੀ ਹੈ ਕਿ ਕਿਹੜਾ ਕੰਮ ਹੋ ਰਿਹਾ ਜਿਹੜਾ ਅੱਜ ਕੋਈ ਪ੍ਰਾਇੋਰਟੀ ਤੇ ਸਾਨੂੰ ਦਿਖਾ ਦਿਓ, ਕੋਈ ਵੱਡਾ ਕੰਮ ਜਿਹੜਾ ਕਾਰਪੋਰੇਸ਼ਨ ਕਰਦੀ ਹੋਵੇ। ਅੱਜ ਤੋਂ ਪਹਿਲੀਆਂ ਸਰਕਾਰਾਂ ਵੀ ਮੰਨੀਆਂ, ਕੰਮ ਹਮੇਸ਼ਾ ਹੁੰਦੇ ਰਹੇ ਨੇ, ਪਰ ਇਹ ਤਿੰਨਾਂ ਸਾਲਾਂ 'ਚ ਔਰ ਖਾਸ ਕਰਕੇ ਪਿਛਲੇ ਚਾਰ ਮਹੀਨਿਆਂ 'ਚ ਜਦੋਂ ਦੀ ਕਾਰਪੋਰੇਸ਼ਨ ਬਣੀ ਹੈ, ਮੈਨੂੰ ਨਹੀਂ ਲੱਗਦਾ ਕੋਈ ਇੱਕ ਮੇਜਰ ਕੋਈ ਵੱਡਾ ਕੰਮ ਕੀਤਾ ਗਿਆ ਹੋਵੇ ਕਾਰਪੋਰੇਸ਼ਨ ਵੱਲੋਂ, ਚਾਹੇ ਉਹ ਮੇਅਰ ਵੱਲੋਂ, ਜਾਲੀ ਮੇਅਰ ਵੱਲੋਂ, ਚਾਹੇ ਕਿ ਹੋਰ ਅਫਸਰ ਵੱਲੋਂ। ਕਿਸੇ ਵੀ ਮੈਂ ਸਮਝਦਾ ਅਫਸਰ ਨੇ ਕੋਈ ਅ, ਦਫ਼ਤਰਾਂ ਨੂੰ ਛੱਡ ਕੇ ਬਾਹਰ ਨਿਕਲਣ ਨੂੰ ਤਿਆਰ ਨਹੀਂ ਹੈ ਕੋਈ ਵੀ ਅਫਸਰ।
ਅਬ ਤੁਸੀਂ ਮੀਟਿੰਗਸ ਦਾ ਕਿਹਾ ਹੈ ਕਿ ਮੀਟਿੰਗਸ ਲਗਾਤਾਰ ਨਹੀਂ ਹੋ ਰਹੀਆਂ, ਜੇ ਅੱਗੇ ਵੀ ਇਹੀ ਹਾਲ ਰਿਹਾ ਤਾਂ ਕੀ ਕਰੋਗੇ?
ਦੇਖੋ, ਸਾਡੀ ਪੰਜਾਬ 'ਚ ਸਰਕਾਰ ਨਹੀਂ, ਅਸੀਂ ਆਪੋਜੀਸ਼ਨ 'ਚ ਕਾਂਗਰਸ ਬੈਠੀ, ਅਸੀਂ ਧਰਨਾ ਲਾਵਾਂਗੇ, ਪ੍ਰੋਟੈਸਟ ਕਰਾਂਗੇ। ਜੋ ਸਾਡੀ ਸੀਨੀਅਰ ਲੀਡਰਸ਼ਿਪ, ਜੋ ਸਾਡੇ ਸਾਰੇ ਕੌਂਸਲ ਸਾਹਿਬਾਨ ਫੈਸਲਾ ਕਰਾਂਗੇ, ਅਸੀਂ ਸਾਰੇ ਰਲ ਮਿਲ ਕੇ ਉਸ ਤੇ ਖੜੇ ਹੋਵਾਂਗੇ, ਲੋਕਾਂ ਦੀ ਆਵਾਜ਼ ਚੁੱਕਾਂਗੇ। ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ, ਲੋਕਾਂ ਨਾਲ ਵਾਅਦਾ ਕੀਤਾ ਹੈ, ਲੋਕਾਂ ਦੇ ਕੀਤੇ ਹੋਏ ਵਾਅਦੇ ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਪੂਰੀ ਲੜਾਈ ਲੜਾਂਗੇ।
ਕਿਹਾ ਜਾਂਦਾ ਨਾ ਕਿ ਜਿਸ ਦੀ ਸਰਕਾਰ ਹੋਵੇ ਉਹ 'ਚ- ਉਹ- ਉਹਦੀ ਜਿਹੜੀ ਸੱਤਾ ਉਹ ਜ਼ਿਆਦਾ ਚੱਲਦੀ ਹੈ, ਦੂਸਰਿਆਂ ਨੂੰ ਬਿਲਕੁਲ ਪੁੱਛਿਆ ਨਹੀਂ ਜਾਂਦਾ। ਕਿ ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ?
ਦੇਖੋ, ਉਹ ਤੇ ਸਾਹਮਣੇ ਹੀ ਅਸੀਂ ਫੇਸ ਕਰ ਹੀ ਰਹੇ ਹਾਂ, ਪਰ ਇੰਨਾ ਧੱਕਾ ਕਦੀ ਨਹੀਂ ਦੇਖਿਆ। ਠੀਕ ਹੈ, ਆਪੋਜੀਸ਼ਨ 'ਚ ਰਹਿ ਕੇ ਦੂਜੀਆਂ ਸਰਕਾਰਾਂ ਥੋੜਾ ਬਹੁਤਾ ਉਨੀ ਕੀ ਕਰਦੀਆਂ, ਪਰ ਇੰਨਾ ਜ਼ਿਆਦਾ ਕੋਈ ਅਫਸਰ ਸਾਡੇ ਕਾਂਗਰਸ ਕੌਂਸਲਰਾਂ ਦਾ ਫੋਨ ਨਾ ਚੁੱਕੇ, ਕੋਈ ਉਹਨਾਂ ਨੂੰ ਪੁੱਛੇ ਨਾ, ਕੋਈ ਅ, ਉਹਨਾਂ ਦੇ ਘਰਾਂ 'ਚ ਨਾ ਜਾਵੇ, ਉਹਨਾਂ ਨੂੰ ਪੁੱਛੇ ਨਾ। ਅ, ਦੂਜੇ ਜਿਹੜੇ ਹਾਰੇ ਹੋਏ ਕੌਂਸਲਰ, ਉਹਨਾਂ ਦੇ ਘਰਾਂ 'ਚ ਜਾ ਕੇ ਅਫਸਰ ਬਹਿਣ ਤੇ ਬੜੀ ਮਾੜੀ ਗੱਲ ਹੈ। ਸੋ ਕੋਈ ਨਹੀਂ, ਟਾਈਮ ਤਾਂ ਰਹਿ ਗਿਆ ਇੱਕ ਸਾਲ ਦਾ, ਬਾਅਦ ਚੋਂ ਇਲੈਕਸ਼ਨ ਆ ਜਾਣੀ, ਉਹ 'ਚ ਕੋਈ ਸ਼ੱਕ ਨਹੀਂ ਕਿ ਕਾਂਗਰਸ ਆਪਣੀ ਮੈਜੋਰਟੀ ਪੰਜਾਬ 'ਚ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ। ਫਿਰ ਡਿਵੈਲਪਮੈਂਟ ਵੀ ਕਰਾਂਗੇ, ਕੰਮ ਵੀ ਕਰਾਂਗੇ ਔਰ ਜੋ ਲੋਕਾਂ ਨਾਲ ਵਾਅਦੇ ਕੀਤੇ ਉਹ ਪੂਰੇ ਕਰਾਂਗੇ।
Thank you so much sir ਗੱਲਬਾਤ ਕਰਨ ਲਈ। ਸੋ ਇਹ ਸੀਗੇ ਮੇਰੇ ਨਾਲ Vikas Soni, ਜਿਨ੍ਹਾਂ ਨੇ ਅੱਜ ਐਮਸੀ ਕਮਿਸ਼ਨਰ ਦੇ ਨਾਲ ਖਾਸ ਸ਼ਹਿਰ ਦੇ ਡਿਵੈਲਪਮੈਂਟ ਮੁੱਦਿਆਂ ਨੂੰ ਲੈ ਕੇ ਗੱਲਬਾਤ ਕੀਤੀ ਹੈ ਅਤੇ ਜੋ ਸ਼ਹਿਰ ਦੇ ਵਿੱਚ ਕੰਮ ਵਿਕਾਸ ਦੇ ਨਹੀਂ ਹੋ ਰਹੇ ਉਹਨਾਂ ਬਾਰੇ ਗੱਲਬਾਤ ਕੀਤੀ ਤੇ ਖਾਸ ਜਿਹੜੀ ਖਫ- ਖਫਾ ਹੈ ਅੰਮ੍ਰਿਤਸਰ ਮੇਅਰ ਤੋਂ, ਜਿਹੜੀ ਨਾਰਾਜ਼ਗੀ ਹੈ ਉਹ ਵੀ ਜ਼ਾਹਿਰ ਕੀਤੀ ਹੈ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।